ਉਹ ਰਾਜੇ ਨੇ ਆਖਿਆ ਸੀ, ਜਿਹੜਾ ਸਾਰੀ ਰਾਤ ਬਾਤ ਸੁਣਾਊ ਉਹਨੂੰ ਰਾਜ ਦਾ ਚੌਥਾ ਹਿੱਸਾ ਦੇ ਦੂੰ, ਨਾ ਸੁਣਾਈ ਗਈ ਤੇ ਸਾਰੀ ਰਾਤ ਸਾਰੀ ਉਮਰ ਜੇਲ੍ਹ 'ਚ ਰਹਿਣਾ ਪਊ। ਜਿੰਨੇ ਜਾਂਦੇ ਸੀ ਕੋਈ ਘੰਟਾ, 2 ਘੰਟੇ, 3 ਘੰਟੇ ਬਾਅਦ ਜੇਲ੍ਹ 'ਚ ਸੁੱਟ ਦਿੰਦਾ ਸੀ। ਇੱਕ ਜੱਟ ਜਾ ਵੜਿਆ, ਉਹ ਕਹਿੰਦੇ ਤੂੰ ਵੀ ਮਰੇਗਾ ਮੁੜ ਜਾ। ਕਹਿੰਦਾ ਨਹੀਂ, ਮੈਂ ਸੁਣਾ ਦੂੰਗਾ, ਸਾਰੀ ਰਾਤ ਸੁਣਾਊ। ਕਰਦੇ ਸ਼ੁਰੂ। ਕਹਿੰਦਾ ਕੋਠਾ ਭਰਿਆ ਦਾਣਿਆਂ ਦਾ, ਇੱਕ ਚਿੜੀ ਆਈ ਇੱਕ ਦਾਣਾ ਲੈ ਗਈ, ਫਿਰ ਦੂਜੀ ਆਈ ਇੱਕ ਦਾਣਾ ਲੈ ਗਈ, ਫਿਰ ਤੀਜੀ ਆਈ ਇੱਕ ਦਾਣਾ ਲੈ ਗਈ। ਉਹ ਕਹਿੰਦੇ ਅੱਗੇ, ਕਹਿੰਦੇ ਫਿਰ ਚੌਥੀ ਵੀ ਆ ਗਈ ਇੱਕ ਦਾਣਾ ਲੈ ਗਈ, ਫਿਰ ਕਹਿੰਦਾ ਪੰਜਵੀਂ, ਕਹਿੰਦੇ ਅੱਗੇ ਚੱਲ, ਕਹਿੰਦੇ ਫਿਰ ਛੇਵੀਂ ਆ ਗਈ। ਇਹ ਕੀ ਮਤਲਬ? ਕਹਿੰਦਾ ਜੀ ਕੋਠਾ ਭਰਿਆ ਦਾਣਿਆਂ ਦਾ, ਜਦ ਤੱਕ ਮੁੱਕਦਾ ਨਹੀਂ। ਅਗਲੀ ਗੱਲ ਚੇਤਾ ਕਰੋ। ਉਹ ਜਿਹੜੇ ਸਾਰੀ ਰਾਤ ਬਾਤ ਉਡੀਕਦੇ ਸੀ ਉਹ ਕਹਿੰਦੇ ਆ ਚੌਥਾ ਹਿੱਸਾ ਰਾਜ ਦਾ ਲੱਲਾ ਤੇ ਤੂੰ ਕੀ ਕਰੂੰਦਾ। ਤੇ ਦੂਜੀ ਕਹਾਣੀ ਹੈ ਸਾਡੇ ਪੱਤਰਕਾਰੀ ਨਾਲ ਜੁੜਿਆ ਹੀ। ਇੱਕ ਪੱਤਰਕਾਰ ਬਾਰੇ ਸ਼ਿਕਾਇਤ ਸੀ ਵੀ ਉਹ ਬਹੁਤ ਲੰਮੀਆਂ ਖਬਰਾਂ ਭੇਜਦਾ, ਹੋ ਸਕਦਾ ਕਿਤੇ ਪੰਨੂ ਦੇ ਨਾਲ ਬਹਿ ਕੇ ਚਾਹ ਪੀ ਗਿਆ ਹੋਵੇ। ਉਹ ਦਫ਼ਤਰ ਗਿਆ, ਉਹਨੂੰ ਜਾਂਦਿਆਂ ਪਹਿਲਾਂ ਮੈਨੇਜਰ ਨੇ ਆਖਿਆ, ਕਾਕਾ ਤੇਰੇ ਬਾਰੇ ਸ਼ਿਕਾਇਤਾਂ ਨੇ, ਬਹੁਤ ਲੰਮੀ ਖਬਰ ਭੇਜਦਾ, ਛੋਟੀ ਭੇਜਿਆ ਕਰ। ਕਹਿੰਦਾ ਜੀ ਖਿਆਲ ਰੱਖਾਂਗਾ। ਅੱਗੇ ਉਹ ਸਬ ਐਡੀਟਰ ਕੋਲ ਗਿਆ, ਕਹਿੰਦਾ ਵੀ ਸ਼ਿਕਾਇਤਾਂ ਤੇਰੀਆਂ ਬਹੁਤ ਨੇ, ਖਬਰ ਛੋਟੀ ਭੇਜਿਆ ਕਰ। ਕਹਿੰਦਾ ਠੀਕ ਹੈ ਜੀ। ਫਿਰ ਨਿਊਜ਼ ਐਡੀਟਰ ਕੋਲ ਗਿਆ, ਉਹਨੇ ਕਿਹਾ ਠੀਕ ਹੈ ਜੀ ਠੀਕ ਹੈ। ਉਹ ਖਿੱਝ ਗਿਆ ਥੋੜ੍ਹਾ ਜਿਹਾ। ਜਦੋਂ ਚੀਫ ਐਡੀਟਰ ਕੋਲ ਗਿਆ, ਉਹ ਜਰਾ ਜ਼ਿਆਦਾ ਗੁੱਸੇ 'ਚ ਬੋਲਿਆ, ਕਹਿੰਦਾ ਜੀ ਅੱਜ ਤੋਂ ਬਾਅਦ ਲੰਮੀ ਖਬਰ ਨਹੀਂ ਆਉਂਦੀ। ਅਗਲੀ ਵਾਰੀ ਜਾ ਕੇ ਉਹਨੇ ਫਿਰ ਖਬਰ ਭੇਜੀ, ਮਾਚਿਸ ਦੀ ਤੀਲੀ ਬਾਲ ਕੇ ਡਰਮ 'ਚੋਂ ਪੈਟਰੋਲ ਚੈੱਕ ਕਰਨ ਲੱਗਾ ਸੀ, ਉਮਰ 42 ਸਾਲ। ਫਿਰ ਪਤਾ ਹੀ ਹੈ ਤੀਲੀ ਬਾਲ ਕੇ ਪੈਟਰੋਲ ਚੈੱਕ ਕਰਨ ਲੱਗਾ ਤੇ ਕੀ ਹੋਇਆ? ਉਹ ਕਹਿੰਦਾ ਜੀ ਤੀਲੀ ਬਾਲ ਕੇ ਪੈਟਰੋਲ ਚੈੱਕ ਕਰਨ ਲੱਗਾ ਸੀ, ਉਮਰ 42 ਸਾਲ। ਇਸ ਕਰਕੇ ਮੈਂ ਤੁਹਾਨੂੰ ਆਖਿਆ ਕਿ ਮੈਨੂੰ ਉਹ ਵੀ ਆਉਂਦੀਆਂ, ਉਹ ਵੀ ਆਉਂਦੀਆਂ। ਇੱਥੇ ਭਗਵੰਤ ਮਾਨ ਹੀ ਮੂੰਹੋਂ ਨਿਕਲਦਾ ਸਾਡਾ। ਭਗਵੰਤ ਰਸੂਲਪੁਰੀ ਕਹਿ ਗਿਆ ਇਹਨੂੰ ਪੰਨੂ ਨੂੰ, ਤੇ ਪਤਾ ਨਹੀਂ ਸੁੱਤੇ ਪਿਆ ਵੀ ਆਰਟੀਕਲ ਹੀ ਚੇਤੇ ਆਉਂਦੇ ਹੋਣੇ ਆ। ਤੇ ਮੈਨੂੰ ਇਕੱਲੇ ਨਹੀਂ, ਸਾਰਿਆਂ ਨੂੰ ਆਉਂਦੇ ਆ। ਉਹ ਇੱਕ ਬਜਾਜੀ ਦੀ ਦੁਕਾਨ ਵਾਲਾ ਸੀ, ਉਹ ਰਾਤ ਨੂੰ ਸੁੱਤਾ ਪਿਆ, ਉਹਦੇ ਸੁਪਨੇ 'ਚ ਗਾਹਕ ਆ ਗਿਆ, ਉਹ ਕੱਪੜਾ ਦੇਣ ਲੱਗ ਪਿਆ। ਘਰ ਵਾਲੀ ਨੇ ਹੁਣ ਆ ਬੇੜਾ ਕਰਕੇ ਜੇ ਬਿਸਤਰੇ ਦੀ ਚਾਦਰ ਪਾੜੀ ਜਾਂਦਾ। ਕਹਿੰਦਾ ਬੜੀ ਚੰਦਰੀ ਹੈ, ਗਾਹਕ ਨਾਲ ਵੀ ਗੱਲ ਨਹੀਂ ਕਰਨ ਦਿੰਦੀ। ਸਾਨੂੰ ਸਾਰਿਆਂ ਨੂੰ ਇੱਦਾਂ ਦੇ ਆਉਂਦੇ ਆ। ਹੁਣ ਮੈਂ ਥੋੜ੍ਹਾ ਜਿਹਾ ਨਾ ਇਸ ਕਰਕੇ ਹਾਸੇ ਮਸ਼ੱਕਤ ਦੀਆਂ ਗੱਲਾਂ ਕੀਤੀਆਂ। ਅਸੀਂ ਇੱਥੇ ਬੈਠੇ ਸਾਂ, ਥੋੜ੍ਹਾ ਜਿਹਾ ਫਾਸਲਾ ਸੀ, ਵਿਚਾਲੇ ਬੀਬਾ ਬਲਵੰਤ ਹੋਰੀ ਬੈਠੇ ਸੀ। ਮੈਂ ਡਾਕਟਰ ਸਾਧੂ ਸੋਹਰਾ ਨੂੰ ਆਖਿਆ, ਉਹ ਮੈਨੂੰ ਨਾ ਚੇਤਾ ਆ ਗਿਆ ਕਿ ਉਹ ਆੜ੍ਹਤੀਆਂ ਨੇ ਵਿਆਹ ਤੇ ਮੁੰਡੇ ਦੇ ਸੱਦ ਲਿਆ ਸੀ ਜੱਟ ਨੂੰ, ਤੂੰ ਮੁੜ ਮੁੜ ਪਾਣੀ ਪਿਆਈ ਜਾਣ, ਪਾਣੀ ਪਿਆਈ ਜਾਣ। ਉਹਨੇ ਜਦੋਂ ਆੜ੍ਹਤੀਆ ਆ ਗਿਆ ਤਾਂ ਕਹਿੰਦਾ ਸਰਦਾਰ ਤੇਜਾ ਸਿੰਘ ਕੀ ਹਾਲ ਆ? ਕਹਿੰਦਾ ਬਸ ਇੱਕ ਬੇਨਤੀ ਆ, ਆਹ ਪਾਣੀ ਹਿੱਕੇ ਲੱਗੀ ਜਾਂਦਾ, ਦੋ ਕੁ ਪਕੌੜੇ ਭੇਜ ਦੇ। ਲੋਕਾਂ ਦੇ ਪਕੌੜੇ ਹਿੱਕੇ ਲੱਗਦੇ, ਪਾਣੀ ਮੰਗਦੇ, ਉਹ ਕਹਿੰਦਾ ਪਾਣੀ ਹਿੱਕੇ ਲੱਗੀ ਜਾਂਦਾ, ਥੋੜ੍ਹੇ ਜਿਹੇ ਪਕੌੜੇ ਭੇਜ ਦੇ। ਮੈਂ ਡਾਕਟਰ ਸਾਧੂ ਸੋਹਰਾ ਨੂੰ ਆਖਿਆ ਜੀ ਆਹ ਵੱਡੇ ਵੱਡੇ ਪਰਚੇ ਹਿੱਕੇ ਲੱਗੀ ਜਾਂਦੇ, ਥੋੜ੍ਹਾ ਪਾਣੀ ਫੜਾਇਓ ਘੁੱਟ ਕੇ ਪੀਏ।
ਉਹ ਹੁਣ ਨਾ ਤੁਹਾਡੇ ਜੋ ਕਈਆਂ ਦੇ ਹਿੱਕੇ ਲੱਗੇ ਹੋਣੇ ਪਰਚੇ, ਤੇ ਮੈਂ ਜਾਣ ਲੱਗਿਆ ਸੋਚਿਆ ਥੋੜ੍ਹਾ ਜਿਹਾ ਤੁਹਾਡਾ ਸਾਹ ਸੌਖਾ ਕਰ ਦਿਆਂ। Punjabi sahit academy, ਇਹਦਾ ਆਗਾਜ਼ ਵੀ ਚੰਗਾ ਸੀ, ਇਹਦੀ ਉਡਾਣ ਵੀ ਚੰਗੀ ਹੈ। ਹੁਣ ਤੱਕ ਇਹਨਾਂ ਜਿੰਨਾ ਕੰਮ ਕੀਤਾ, ਉਹਦੀ ਪ੍ਰਸ਼ੰਸਾ ਮੇਰੇ ਵਰਗਾ ਬੰਦਾ 5-7 ਮਿੰਟ ਕੀ 50 ਮਿੰਟ ਵੀ ਲੱਗਾ ਰਵੇ, ਸਾਰਾ ਕੁਝ ਮੈਂ ਦੱਸ ਨਹੀਂ ਸਕਦਾ। ਵਧੀਆ ਕੰਮ ਤੁਸੀਂ ਕਰ ਰਹੇ ਹੋ। ਆ ਕਦੇ ਕਦੇ ਪਤਾ ਨਹੀਂ ਕਿਉਂ ਮੇਰੇ ਵਰਗੇ ਛੋਟੇ ਜਿਹੇ ਬੰਦੇ ਨੂੰ ਸੱਦ ਲੈਂਦੇ ਆ। ਇਹ ਸੱਚੀ ਗੱਲ ਆ, ਮੈਨੂੰ ਪੜ੍ਹਨ ਪੁੜ੍ਹਨ ਦਾ ਮੌਕਾ ਨਹੀਂ ਮਿਲਿਆ। ਮੈਂ ਉੱਦਾਂ ਇੱਥੋਂ ਦੀਆਂ ਜਿੰਨੀਆਂ ਕੁ ਯੂਨੀਵਰਸਿਟੀਆਂ ਪੰਜਾਬ ਦੀਆਂ, ਉਹਨਾਂ ਸਾਰੀਆਂ 'ਚ ਕਿਤੇ ਨਾ ਕਿਤੇ ਕਲਾਸਾਂ ਲੈਣ ਮੈਨੂੰ ਬੁਲਾ ਲੈਂਦੇ, ਮੈਂ ਪੜ੍ਹਾਉਣ ਵੀ ਚਲਾ ਜਾਂਦਾ। ਫਿਰ ਉੱਥੇ ਇੱਕ ਵਹਿਮ ਹੁੰਦਾ ਉਹ ਸਾਰਿਆਂ ਨੂੰ, ਕਿਉਂਕਿ ਹਰ ਇੱਕ ਨੂੰ ਡਾਕਟਰ ਸਾਹਿਬ ਡਾਕਟਰ ਸਾਹਿਬ ਕਰਦੇ ਆ। ਉਹ ਮੇਰੇ ਨਾਂ ਨਾਲ ਵੀ ਡਾਕਟਰ ਜਤਿੰਦਰ ਪੰਨੂ ਲਾਈ ਜਾਂਦੇ। ਮੈਂ ਹਰ ਵਾਰੀ ਦੱਸਦਾ ਜੀ ਮੈਂ ਡਾਕਟਰ ਡੂਕਟਰ ਕੋਈ ਨਹੀਂ, ਮੈਂ ਤਾਂ ਇੱਦਾਂ ਉਹ ਪੈਲੀਆਂ ਮੇਰੀਆਂ ਹੋਈਆਂ ਕਿਤਾਬਾਂ, ਜੱਟ ਬੂਟ ਮੇਰੇ ਯਾਰ ਹੋਏ ਲੋਕੋ। ਇੱਕ ਗੱਲ ਮੇਰੇ ਮਨ 'ਚ ਹਮੇਸ਼ਾ ਰਹੀ, ਉਹ ਇਹ ਕਿ ਕਿਉਂਕਿ ਮੇਰੇ ਕਰਮਾਂ 'ਚ ਕਾਲਜ ਦੀ ਪੜ੍ਹਾਈ ਨਹੀਂ ਸੀ, ਯੂਨੀਵਰਸਿਟੀ ਤੇ ਉਦੋਂ ਵੀ ਅੱਗੇ ਹੁੰਦੀ। ਮੈਂ ਜ਼ਿੰਦਗੀ ਤੋਂ ਸਿੱਖਿਆ, ਲੋਕਾਂ ਤੋਂ ਸਿੱਖਿਆ। ਮੈਂ ਪਿੰਡ ਦੀ ਸੱਥ 'ਚ ਪਏ ਲੱਕੜ ਦੇ ਖੁੰਡ ਜਿਹੜੇ ਉਹਨਾਂ 'ਤੇ ਬੈਠੇ ਬਾਬਿਆਂ ਦੇ ਮੁੱਢ ਬੈਠਦਾ ਸੀ, ਉਹਨਾਂ ਤੋਂ ਸਿੱਖਿਆ। ਮੈਂ ਹਲ ਵਾਹੁਣ ਵਾਲਿਆਂ ਤੋਂ ਸਿੱਖਿਆ, ਮੈਂ ਦਾਣੇ ਭੁੰਨਦੀ ਬੀਬੀ ਤੋਂ ਸਿੱਖਿਆ। ਇੱਕ ਵਾਰੀ ਮੈਂ ਲਾਲ ਬੱਤੀ ਦੇ ਉੱਤੇ ਗੱਡੀ ਖੜ੍ਹੀ ਸੀ, ਮੇਰੇ ਬਰਾਬਰ ਦੇ ਉੱਤੇ ਰਿਕਸ਼ੇ ਵਾਲਾ ਸੀ, ਉਹਦੀਆਂ ਗੱਲਾਂ ਸੁਣੀਆਂ, ਉਹ ਸਵਾਰੀ ਨਾਲ ਗੱਲ ਕਰਦਾ ਸੀ। ਉਹਨੂੰ ਕਹਿੰਦਾ, ਭੈਣ ਜੀ ਕੀ ਕਰੀਏ, ਇੱਥੇ ਤੇ ਲੀਡਰ ਕੁੱਤਿਆਂ ਵਾਂਗ ਬੋਲਦੇ। ਉਹਨੇ ਇੰਨਾ ਕਹਿ ਦਿੱਤਾ ਤੇ ਜਾ ਕੇ ਉਸ ਦਿਨ ਸ਼ਾਮ ਦਾ ਜਿਹੜਾ ਤੀਸ ਮਾਰਕਾਂ ਵਾਲਾ ਅਰਜ਼ਨਾਮਾ, ਉਹ ਮੈਂ ਉਸੇ ਤੇ ਜਾ ਕੇ ਲਿਖ ਦਿੱਤਾ, ਲੀਡਰ ਭੌਂਕਦੇ ਵੱਧ ਨੇ ਕੁੱਤਿਆਂ ਤੋਂ, ਇੱਥੇ ਰਹਿਣ ਦਾ ਕੋਈ ਰਿਹਾ ਨਹੀਂ ਹਾਜੀ ਸਾਹਿਬਾਂ। ਉਹਦੇ ਉੱਤੇ ਮੈਨੂੰ ਬੜੀਆਂ ਚਿੱਠੀਆਂ ਆਈਆਂ, ਕਹਿੰਦੇ ਉਹ ਇਹ ਸਮਝਦੇ ਮੈਂ ਲਿਖਿਆ, ਪਰ ਉਹ ਲਫ਼ਜ਼ ਮੇਰੇ ਨਹੀਂ। ਹੁਣ ਉਸ ਰਿਕਸ਼ੇ ਵਾਲੇ ਨੂੰ ਮੈਂ ਕਿੱਥੋਂ ਲੱਭਾਂ ਉਹਦਾ ਧੰਨਵਾਦ ਕਰਨ ਵਾਸਤੇ, ਪਰ ਦਿੱਤਾ ਤੇ ਉਹਨੇ ਆ ਨਾ। ਮੈਂ ਤਾਂ ਤੁਹਾਨੂੰ ਕਿਹਾ, ਮੈਂ ਰਿਕਸ਼ੇ ਵਾਲੇ ਤੋਂ ਵੀ ਸਿੱਖਿਆ, ਮੈਂ ਦਾਣੇ ਭੁੰਨਣ ਵਾਲੇ ਤੋਂ ਵੀ ਸਿੱਖਿਆ, ਮੈਂ ਜਿੰਨਾ ਕੁਝ ਸਿੱਖਿਆ ਮੈਨੂੰ ਸਾਰਾ ਕੁਝ ਸਮਾਜ ਨੇ ਪੜ੍ਹਾਇਆ। ਅੱਜ ਜਿਹੜੀ ਉਮਰ 'ਚ ਹਾਂ ਤੇ ਜਿੰਨੀਆਂ ਕਿ ਮੈਂ ਅੰਦਰੇ ਅੰਦਰ ਬਿਮਾਰੀਆਂ ਚੁੱਕੀ ਫਿਰਦਾ, ਮੈਂ ਕਈ ਵਾਰੀ ਨਾਲਦਿਆਂ ਨੂੰ ਕਹਿੰਦਾ ਹੁੰਦਾ ਕਿ ਕਿਉਂਕਿ ਮੇਰੇ ਬਾਪ ਕੋਲ ਖਰਚਾ ਨਹੀਂ ਸੀ, ਮੈਨੂੰ ਪੜ੍ਹਾ ਨਹੀਂ ਸਕਿਆ, ਤੁਰਦਿਆਂ ਫਿਰਦਿਆਂ ਸਮਾਜ ਨੇ ਪੜ੍ਹਾਇਆ। ਅਸੀਂ ਇੱਕ ਰਿਲੇ ਰੇਸ ਵੇਖਦੇ ਹਾਂ ਖੇਡਾਂ 'ਚ, ਇੱਕ ਖਿਡਾਰੀ ਜਾਂਦਾ ਦੂਜੇ ਨੂੰ ਗੁੱਲੀ, ਦੂਜਾ ਤੀਜੇ ਨੂੰ, ਤੀਜਾ ਚੌਥੇ ਨੂੰ ਪਾਈ ਜਾਂਦਾ, ਚੌਥੇ 'ਤੇ ਖਤਮ ਹੋ ਜਾਂਦੀ। ਜ਼ਿੰਦਗੀ ਦੀ ਗੁੱਲੀ ਪਤਾ ਨਹੀਂ 50 ਪੀੜ੍ਹੀਆਂ ਤੋਂ, 500 ਪੀੜ੍ਹੀਆਂ ਤੋਂ, 5000 ਪੀੜ੍ਹੀਆਂ ਤੋਂ ਤੁਰਦੀ ਤੁਰਦੀ ਮੇਰੇ ਪੜਦਾਦੇ ਤੱਕ ਆਈ, ਦਾਦੇ ਤੱਕ, ਫਿਰ ਮੇਰੇ ਬਾਪ ਕੋਲ, ਹੁਣ ਮੇਰੇ ਕੋਲ ਹੈ।
ਜੇ ਕੱਲ੍ਹ ਨੂੰ ਮੈਂ ਮਰ ਜਾਵਾਂ ਤੇ ਸੰਸਕਾਰ ਮੇਰਾ ਹੋਣਾ, ਜ਼ਿੰਦਗੀ ਦੀ ਬੋਲੀ ਦਾ ਨਹੀਂ, ਮੇਰੀ ਅਗਲੀ ਪੀੜ੍ਹੀ ਕੋਲ ਚਲੀ ਜਾਣੀ ਹੈ। ਇਸੇ ਕਰਕੇ ਮੈਂ ਇਹ ਸਮਝਦਾ ਕਿ ਜੋ ਕੁਝ ਮੈਨੂੰ ਸਮਾਜ ਨੇ ਦਿੱਤਾ, ਜੇ ਕੱਲ੍ਹ ਨੂੰ ਕੁਝ ਹੋ ਗਿਆ, ਮੈਂ ਲੱਕੜਾਂ ਤੇ ਪੈ ਗਿਆ, ਮੇਰੇ ਨਾਲ ਸੜ ਜਾਣਾ। ਮੇਰੀ ਇੱਕੋ ਇੱਛਾ ਇਹ ਹੈ, ਬਹੁਤ ਸਾਰੇ ਸਾਡੇ 'ਚ ਲੋਕ ਨੇ ਜਿਹੜੇ ਆਪਣੇ ਤੋਂ ਜੂਨੀਅਰ ਨੂੰ ਦੱਸਦੇ ਨਹੀਂ, ਸਾਨੂੰ ਹੀ ਨਹੀਂ ਦੱਸਦੇ ਹੁੰਦੇ। ਸਾਡੇ ਕਈ ਸੀਨੀਅਰ ਇਹੋ ਜਿਹੇ ਹੁੰਦੇ ਸੀ ਜਿਹੜੇ ਕਹਿੰਦੇ ਤੁਹਾਨੂੰ ਆਉਂਦਾ ਨਹੀਂ ਆ, ਆਉਂਦਾ ਅੱਜ ਕੱਲ੍ਹ ਸਿੱਖਿਆ ਵੀ ਤੇ ਝਿੜਕਾਂ ਖਾਈ ਜਾਂਦੇ ਸਨ। ਮੈਂ ਹੁਣ ਨਵੀਂ ਪੀੜ੍ਹੀ ਵਾਲੇ ਬੱਚਿਆਂ ਨੂੰ ਕੋਲ ਬਿਠਾ ਕੇ ਇਹੋ ਕਹਿੰਦਾ ਰਹਿੰਦਾ, ਬੇਟਾ ਇੱਦਾਂ ਤੁਰਦਿਆਂ ਫਿਰਦਿਆਂ ਅਸੀਂ ਸਿੱਖਿਆ ਸੀ, ਮੈਂ ਨਹੀਂ ਚਾਹੁੰਦਾ ਕਿ ਅਸੀਂ ਨਾਲ ਲੈ ਕੇ ਤੁਰ ਜਾਈਏ। ਮੈਂ ਤੁਹਾਨੂੰ ਸਾਰਿਆਂ ਨੂੰ ਵੀ ਕਹੂੰਗਾ ਕਿ ਤੁਹਾਡੇ ਸਾਰਿਆਂ ਦੇ, ਸਾਡੇ ਸਾਰਿਆਂ ਦੇ ਸਿਰ ਤੇ ਇਸ ਪੰਜਾਬੀਅਤ ਦਾ, ਪੰਜਾਬੀ ਬੋਲੀ ਦਾ, ਪੰਜਾਬੀ ਸਮਾਜ ਦਾ, ਇਸ ਜ਼ਿੰਦਗੀ ਦਾ ਸਾਡੇ ਸਿਰ ਤੇ ਕੋਈ ਕਰਜ਼ਾ। ਆਪਾਂ ਜਾਣ ਲੱਗੇ ਜੇ ਕੁਝ ਲਾਹ ਸਕੀਏ ਤੇ ਲਾਹੁਣ ਦਾ ਯਤਨ ਕਰੀਏ। Punjabi sahit academy ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਵਰਗੇ ਛੋਟੇ ਬੰਦੇ ਦਾ ਵੀ ਸਨਮਾਨ ਕੀਤਾ। ਬੇਨਤੀ ਇੱਕੋ ਹੈ ਕਿ ਜ਼ਿੰਦਗੀ 'ਚ ਗੰਦ ਬਹੁਤ ਪੈ ਗਿਆ, ਹਵਾ ਪ੍ਰਦੂਸ਼ਿਤ ਹੈ, ਪਾਣੀ ਪ੍ਰਦੂਸ਼ਿਤ ਹੈ, ਸਬਜ਼ੀਆਂ ਤੇ ਫਲ ਪ੍ਰਦੂਸ਼ਿਤ ਹੈ, ਦੁੱਧ ਪ੍ਰਦੂਸ਼ਿਤ ਹੈ, ਰਿਸ਼ਤੇ ਤੇ ਨਾਤੇ ਵੀ ਪ੍ਰਦੂਸ਼ਿਤ ਨੇ। ਅਸੀਂ ਕੋਸ਼ਿਸ਼ ਕਰੀਏ ਜੇ ਹੋ ਸਕੇ ਜ਼ਿੰਦਗੀ 'ਚੋਂ ਕੁਝ ਨਾ ਕੁਝ ਗੰਦ ਸਾਫ਼ ਕਰੀਏ। ਤੇ ਜਿਹੜੇ ਤੁਹਾਡੇ ਚੋਂ ਕਹਿੰਦੇ ਸਾਡੀ ਸਮਰੱਥਾ ਨਹੀਂ, ਸਾਡੇ ਕੋਲ ਟਾਈਮ ਨਹੀਂ, ਉਹਨਾਂ ਨੂੰ ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਆਪੋ ਆਪਣੇ ਮਨ 'ਚ ਪ੍ਰਣ ਕਰੋ ਕਿ ਜੇ ਅਸੀਂ ਗੰਦ ਸਾਫ਼ ਕਰਨ ਜੋਗੇ ਨਹੀਂ ਤੇ ਅੱਜ ਤੋਂ ਬਾਅਦ ਤੁਹਾਡੇ ਚੋਂ ਕਿਸੇ ਦਾ ਨਾਂ ਗੰਦ ਪਾਉਣ ਵਾਲੇ 'ਚ ਨਹੀਂ ਆਉਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।